ਅੱਜ ਟੈਕਨੀਕਲ ਸਰਵਿਸ ਯੂਨੀਅਨ ਮੰਡਲ ਗੁਰਾਇਆ ਨੇ National Coordinator Committee of Pipeline ਦੇ ਸੱਦੇ ਤੇ ਇੱਕ ਰੋਜ਼ਾ ਹੜਤਾਲ ਹੋਣ ਦੇ ਸਬੰਧ ਵਿੱਚ ਮੰਡਲ ਗੁਰਾਇਆ ਦੇ ਟੈਕਨੀਕਲ ਕਾਮਿਆਂ ਨੇ ਰੈਲੀ ਕੀਤੀ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਰਕਲ ਪ੍ਰਧਾਨ ਸੰਜੀਵ ਕੁਮਾਰ, ਪੈਨਸ਼ਨਰ ਐਸੋਸੀਏਸ਼ਨ ਦੇ ਸੀਨੀਅਰ ਮੀਤ ਪ੍ਰਧਾਨ ਬਲਵਿੰਦਰਪਾਲ, ਮੰਡਲ ਪ੍ਰਧਾਨ ਨਰਿੰਦਰਪਾਲ ਨੇ ਬੋਲਦੇ ਦੱਸਿਆ ਕਿ ਕੇਂਦਰ ਦੀ ਬੀਜੇਪੀ ਸਰਕਾਰ ਪਿਛਲੇ ਲੰਬੇ ਸਮੇਂ ਤੋਂ ਬਿਜਲੀ ਖੇਤਰ ਦਾ ਨਿੱਜੀਕਰਨ ਕਰਨਾ ਚਾਹੁੰਦੀ ਹੈ। ਸਾਲ ਦੋ ਹਜ਼ਾਰ ਚੌਦਾਂ ਤੋਂ ਕੇਂਦਰ ਦੀ ਸਰਕਾਰ ਵੱਲੋਂ ਬਿਜਲੀ ਬਿੱਲ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਵਿੱਚ ਦੇਸ਼ ਦੇ ਸਤਾਈ ਲੱਖ ਬਿਜਲੀ ਕਾਮਿਆਂ ਦੇ ਸੰਘਰਸ਼ ਅਤੇ ਕਿਸਾਨਾਂ ਮਜ਼ਦੂਰਾਂ ਦੇ ਵਿਰੋਧ ਦੀ ਸਹਾਇਤਾ ਨਾਲ ਅਸੀਂ ਹੁਣ ਤੱਕ ਇਸ ਬਿੱਲ ਨੂੰ ਪਾਸ ਹੋਣ ਤੋਂ ਰੋਕ ਰਹੇ ਹਾਂ। ਇਸ ਰੋਸ ਰੈਲੀ ਵਿੱਚ ਬੋਲਦੇ ਬੁਲਾਰੇ ਸਾਥੀ ਇੰਜੀਨੀਅਰ ਵਿਨੋਦ ਕੁਮਾਰ, ਇੰਜੀਨੀਅਰ ਮੱਖਣ ਲਾਲ, ਇੰਜੀਨੀਅਰ ਰਵੀਜੋਤ, ਦੇਵੀ ਪ੍ਰਸਾਦ, ਹਰਪ੍ਰੀਤ, ਲੱਲਨ ਪ੍ਰਸਾਦ, ਹਰਮਿੰਦਰ ਸਿੰਘ, ਤਾਰਾ ਸਿੰਘ ਬੀਕਾ, ਚਮਕੌਰ ਸਿੰਘ ਕੋਰਾ, ਕਿਸਾਨ ਆਗੂ ਕੁਲਦੀਪ ਸਿੰਘ, ਦਿਹਾਤੀ ਮਜ਼ਦੂਰ ਸਭਾ ਜਸਵਿੰਦਰ ਸਿੰਘ, ਦਿਹਾਤੀ ਮਜ਼ਦੂਰ ਸਭਾ ਸੰਤੋਖ ਸਿੰਘ ਬਿਲਗਾ, ਕਿਸਾਨ ਆਗੂ ਆਦਿ ਸਾਥੀ ਹਾਜ਼ਰ ਰਹੇ।
ਅੱਜ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਦੇ ਸੱਦੇ ਤੇ ਅੱਜ ਦੇਸ਼ ਵਿਆਪੀ ਜਿਹੜੀ ਹੜਤਾਲ ਆ, ਉਹਦੇ ਵਿੱਚ ਜੋ ਗੁਰਾਇਆ ਮੰਡਲ ਦਾ, ਟੀਐਚਯੂ ਦਾ ਤੇ ਰਿਟਾਇਰੀ ਸਾਥੀਆਂ ਨੇ ਉਹਨੂੰ ਸਮਰਥਨ ਦੇਣ ਦਾ ਅੱਜ ਰੈਲੀ ਕੀਤੀ ਗਈ ਆ। ਉਹਦੇ ਵਿੱਚ ਸਾਰੇ ਸਾਥੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਇਹਦੇ ਵਿੱਚ ਜੋ ਸਰਕਾਰ ਪ੍ਰਾਈਵੇਟੇਸ਼ਨ ਦੇ ਵੱਲ ਨੂੰ ਜੋ ਸਾਡੇ ਮਹਿਕਮੇ ਨੂੰ ਧੱਕੀ ਜਾ ਰਹੀ ਆ, ਉਹਦੇ ਖਿਲਾਫ ਅੱਜ ਸਾਰੇ ਦੇਸ਼ ਦੇ ਵਿੱਚ ਇੱਕ ਰੋਜ਼ਾ ਹੜਤਾਲ ਰੱਖੀ ਗਈ ਆ। ਅਸੀਂ ਇਹਨੂੰ ਪੂਰੀ ਇਮਾਨਦਾਰੀ ਨਾਲ ਅ, ਲਾਗੂ ਕਰ ਰਹੇ ਹਾਂ। ਸਾਥੀਓ, ਇਹੀ ਗੱਲ ਆ ਵੀ ਜੇ ਆਪਾਂ ਸਰਕਾਰਾਂ ਦੇ ਉੱਪਰ ਨਾ ਜੋ ਪ੍ਰੈਸ਼ਰ ਪਾਇਆ ਤਾਂ ਸਾਡੀਆਂ ਸਰਕਾਰਾਂ ਨੇ ਜਿਹੜੇ ਜਿੰਨੇ ਵੀ ਸਾਡੇ ਪਬਲਿਕ ਸੈਕਟਰ ਆ, ਚਾਹੇ ਉਹ ਰੇਲਵੇ ਹੋਵੇ, ਚਾਹੇ ਉਹ ਜ- ਅਹ ਹਵਾਈ ਜਹਾਜ਼ ਹੋਣ, ਚਾਹੇ ਉਹ ਆਪਣਾ ਡਾਕਟਰੀ ਕਿੱਤਾ ਹੋਵੇ, ਮਾਸਟਰ ਹੋਣ, ਚਾਹੇ ਉਹ ਬਿਜਲੀ ਦਾ ਅਦਾਰਾ ਹੋਵੇ, ਸਾਰਿਆਂ ਨੂੰ ਪ੍ਰਾਈਵੇਟੇਸ਼ਨ 'ਚ ਵੰਡ ਕੇ ਤਾਂ ਸਾਡੇ ਜਿਹੜਾ ਸਾਡਾ ਇਹ ਜਿਹੜੀ ਨੌਕਰੀਆਂ ਦਾ ਘਾਣ ਕਰ ਰਹੀ ਆ, ਜਿਹਦੇ ਵਿੱਚ ਇਹ ਜਿਹੜਾ ਰੁਜ਼ਗਾਰ ਆ ਪੱਕਾ ਰੁਜ਼ਗਾਰ ਨਹੀਂ ਦੇ ਰਹੀ, ਇਹ ਕੱਚਾ ਰੁਜ਼ਗਾਰ ਦੇ ਰਹੀ ਆ। ਇਹਦੇ ਵਿੱਚ ਸਾਰੇ ਮੁਲਾਜ਼ਮ ਜਿਹੜੇ ਆ ਉਹ ਬੜੇ ਵਿਰੋਧ ਵਿੱਚ ਆ। ਤੇ ਸਾਥੀਓ, ਤੁਹਾਨੂੰ ਪਤਾ ਹੀ ਆ ਵੀ ਪਿੱਛੇ ਦੋ ਹਜ਼ਾਰ ਚਾਰ ਤੋਂ ਬਾਅਦ ਜਿੰਨੇ ਵੀ ਮੁਲਾਜ਼ਮ ਆ ਰਹੇ ਆ, ਉਹਨਾਂ ਦੀ ਪੈਨਸ਼ਨ ਜਿਹੜੀ ਆ ਬਹਾਲੀ ਨਹੀਂ ਕੀਤੀ ਆ। ਤੇ ਅਸੀਂ ਚਾਹੁੰਦੇ ਆ ਵੀ ਜਿਹੜੇ ਮੁਲਾਜ਼ਮ ਆ ਉਹ ਪੈਨਸ਼ਨ ਲੈਣ ਦੇ ਹੱਕਦਾਰ ਆ, ਕਿਉਂਕਿ ਇੱਕ ਜਿਹੜਾ ਐਮਐਲਏ ਆ ਉਹ ਤੇ ਪੰਜ ਸਾਲ ਰਹਿ ਕੇ ਵੀ ਪੈਨਸ਼ਨ ਦਾ ਹੱਕਦਾਰ ਆ, ਤੇ ਸਾਡੇ ਜਿਹੜੇ ਮੁਲਾਜ਼ਮ ਆ ਉਹ ਚਾਲੀ ਚਾਲੀ ਸਾਲ ਜਿਹੜੇ ਆ ਉਹ ਉਹ ਅਹ, ਨੌਕਰੀ ਕਰਨ ਤੋਂ ਬਾਅਦ ਉਹ ਪੈਨਸ਼ਨ ਤੋਂ ਵਾਂਝੇ ਆ, ਕਿਉਂਕਿ ਉਹਨਾਂ ਨੂੰ ਨਿਗੂਣੀ ਜਿਹੀ ਪੈਨਸ਼ਨ ਮਿਲਦੀ ਹੈ, ਈਪੀਐਫ ਕੱਟਦੇ ਆ ਪਹਿਲਾਂ। ਅਸੀਂ ਚਾਹੁੰਦੇ ਆ ਵੀ ਇਹਨਾਂ ਦਾ ਪ੍ਰੋਵੀਡੈਂਟ ਫੰਡ ਕੱਟ ਹੋਵੇ ਤਾਂ ਜੋ ਇਹ ਆਪਣੇ ਅਹ, ਵ- ਸਿਆਣੀ ਉਮਰ ਵਿੱਚ ਆਪਣੇ ਪਰਿਵਾਰ ਦਾ ਤੇ ਆਪਣੇ ਬੱਚਿਆਂ ਦਾ ਅਹ, ਵਧੀਆ ਰੁਜ਼ਗਾਰ ਅਹ, ਰੁਜ਼ਗਾਰ ਕਰਨ। ਤੇ ਮੈਂ ਇਹੀ ਕਰਕੇ ਬੇਨਤੀਆਂ ਕਰਦਾ ਹੋਇਆ ਸਾਰੇ ਸਾਥੀਆਂ ਦਾ ਧੰਨਵਾਦ।